ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਵਧੀਆ ਹੋਵੋਗੇ। ਸੋ ਅੱਜ ਆਪਾਂ ਤੁਹਾਡੇ ਲਈ ਗੁੰਮ ਲਾਈਨਿੰਗ ਲਗਾਉਣ ਵਾਲੀ ਵੀਡੀਓ ਲੈ ਕੇ ਆਏ ਹਾਂ ਜੀ। ਠੀਕ ਹੈ ਜੀ, ਇਹ ਹੈਗੀ ਆਪਣੀ salwar. ਤੁਸੀਂ ਦੇਖ ਸਕਦੇ ਹੋ ਕਿ ਆਪਾਂ salwar ਜਿਹੜੀ ਪੱਲੇ ਤੇ ਕੁੰਦੇ ਸਟਿਚ ਕਰ ਲਏ ਨੇ। ਠੀਕ ਹੈ ਜੀ, ਦੇਖੋ ਇਹ ਤੁਹਾਨੂੰ ਦੋਨੇ ਤਰਫ ਤੋਂ ਐਦਾਂ ਹੀ ਸਿਲਾਈ ਦਿਖੂਗੀ, ਸਿੱਧੀ ਸਾਈਡ ਤੋਂ ਵੀ, ਠੀਕ ਹੈ ਜੀ, ਤੇ ਉਲਟੀ ਸਾਈਡ ਤੋਂ ਵੀ। ਆਹ ਦੇਖੋ, ਠੀਕ ਹੈ ਜੀ, ਇਹ ਆਪਾਂ ਕਿਸ ਤਰੀਕੇ ਨਾਲ ਲਗਾਈ ਹੈ ਇਹ ਆਪਾਂ ਤੁਹਾਨੂੰ ਅੱਜ ਦੱਸਦੇ ਹਾਂ। ਠੀਕ ਹੈ ਜੀ, ਹਾਂਜੀ, ਆਹ ਦੇਖੋ ਜੀ, ਇਹ ਆਪਾਂ ਕਿਸ ਤਰੀਕੇ ਨਾਲ ਰੱਖਣੀ ਆ, ਫਿਰ ਸਿਲਾਈ ਲਗਾਉਣੀ ਆ, ਤੁਹਾਨੂੰ ਦੱਸਦੇ ਹਾਂ। ਪਹਿਲਾਂ ਆਪਾਂ ਦੋਨੋਂ ਲਾਈਨਿੰਗਾਂ ਰੱਖ ਲੈਣੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜੋ ਆਪਣਾ ਮੇਨ ਕੱਪੜਾ ਸੂਟ ਦਾ, salwar ਦਾ, ਠੀਕ ਹੈ ਜੀ, ਉਹ ਰੱਖਣਾ ਵਾ। ਅਤੇ ਦੇਖੋ ਜਿਸ ਤਰ੍ਹਾਂ ਕਿ ਇਹ ਜਿਹੜਾ ਪੱਲਾ ਵਾ, ਪੱਲਾ ਆਪਾਂ ਉੱਪਰ ਵਿਛਾਇਆ, ਠੀਕ ਹੈ, ਜਿਹਨੂੰ ਆਪਾਂ ਪੱਟ ਜਾਂ ਗੋਡੇ ਵਗੈਰਾ ਕਹਿੰਦੇ ਹਾਂ salwar 'ਤੇ, ਠੀਕ ਹੈ ਜੀ, ਇਹ ਆਪਾਂ ਉੱਪਰ ਵਿਛਾਇਆ। ਉਸ ਤੋਂ ਨੀਚੇ ਆਪਾਂ ਜੋ ਕੁੰਦੇ ਹੁੰਦੇ ਨੇ salwar ਦੇ ਕੁੰਦੀਆਂ, ਉਹ ਰੱਖਿਆ, ਠੀਕ ਹੈ ਜੀ। ਅਤੇ ਇਹ ਹੁਣ ਆਪਾਂ ਕੀ ਕਰਨਾ ਵਾ, ਪਹਿਲਾਂ ਕਿਹੜੀ lining ਰੱਖਣੀ ਹੈ ਨੀਚੇ? ਪਹਿਲਾਂ ਆਪਾਂ ਨੀਚੇ ਕੁੰਦੀ ਰੱਖੀ ਆ, ਤਾਂ ਆਪਾਂ ਇਹਦੇ ਨਾਲ ਕੁੰਦਿਆਂ ਵਾਲੀ ਹੀ lining ਰੱਖਣੀ ਆ। ਆਹ ਦੇਖੋ, ਇਹਦੇ ਨਾਲ ਆਪਾਂ ਇਹੀ lining ਰੱਖਣੀ ਆ, ਠੀਕ ਹੈ। ਉਸ ਤੋਂ ਨੀਚੇ ਆਪਾਂ ਜੋ ਆਪਣੇ ਪੱਲੇ ਨੇ ਉਹਦੀ lining ਰੱਖੀ ਹੈ, ਠੀਕ ਹੈ ਜੀ। ਅਤੇ ਇਹਦੇ ਉੱਪਰ ਆਪਾਂ ਇਹ ਪੱਲਾ ਰੱਖਿਆ ਐਵੇਂ, ਠੀਕ ਹੈ ਜੀ। ਇਹਦੀ lining ਜਿਹੜੀ ਆਹ ਵਾਲੀ ਹੈ ਅਤੇ ਕੁੰਦੇ ਦੇ ਨਾਲ ਹੀ ਹੈਗੀ ਹੈ, ਠੀਕ ਹੈ ਜੀ। ਅਗਰ ਤੁਸੀਂ ਪੱਲਾ ਨੀਚੇ ਰੱਖਦੇ ਹੋ ਤਾਂ ਤੁਸੀਂ ਇਹ ਪੱਲੇ ਵਾਲੀ lining ਪਹਿਲਾਂ ਰੱਖਣੀ ਆ, ਤੁਹਾਨੂੰ ਮੈਂ ਇਹ ਵੀ ਦੱਸ ਦਿੰਦੀ ਹਾਂ ਕਿੱਦਾਂ। ਫਿਰ ਆਪਾਂ ਐਂ ਪੱਲੇ ਵਾਲੀ lining ਨਾਲ ਰੱਖਣੀ ਹੈ ਇਹਦੇ, ਠੀਕ ਹੈ ਜੀ। ਕੁੰਦਾ ਆਪਣਾ ਇਹਦੇ ਉੱਪਰ ਆ ਜਾਊਗਾ ਅਤੇ ਜੋ ਕੁੰਦੇ ਵਾਲੀ lining ਆ ਇਹ ਇਹਦੇ ਨੀਚੇ ਆ ਜਾਊਗੀ, ਠੀਕ ਹੈ ਜੀ। ਠੀਕ ਆ, ਆ ਗਈਆਂ ਆਪਣੀਆਂ ਦੋਨੋਂ ਲਾਈਨਿੰਗਾਂ। ਫਿਰ ਆ ਗਿਆ ਆਪਣਾ ਕੁੰਦਾ, ਫਿਰ ਆ ਗਏ ਆਪਣੇ ਪੱਲੇ, ਠੀਕ ਹੈ ਜੀ। ਇਸ ਤਰੀਕੇ ਨਾਲ ਰੱਖ ਕੇ ਆਪਾਂ ਸਿਲਾਈ ਲਗਾ ਦੇਣੀ ਆ। ਸਿਲਾਈ ਲਗਾ ਲਈ ਆ, ਠੀਕ ਹੈ ਜੀ। ਆਹ ਦੇਖੋ, ਪਹਿਲਾਂ ਆਪਾਂ ਪੱਲਾ ਆਪਣਾ ਇੱਧਰਲੀ ਸਾਈਡ ਕਰ ਦਿੱਤਾ, ਠੀਕ ਹੈ ਜੀ। ਫਿਰ ਜੋ ਇਹ ਨੀਚੇ ਵਾਲੀ lining ਆ, ਇਹ ਵੀ ਆਪਾਂ ਇੱਧਰਲੀ ਸਾਈਡ ਇੱਦਾਂ ਕਰ ਦੇਣੀ ਆ। ਆਹ ਦੇਖੋ, ਬਸ ਇਹੀ ਤਰੀਕਾ ਜੀ ਇੱਦਾਂ ਗੁੰਮ lining ਲਗਾਉਣ ਦਾ, ਠੀਕ ਹੈ ਜੀ। ਆਹ ਦੇਖੋ, ਠੀਕ ਹੈ, ਇਸੇ ਤਰੀਕੇ ਨਾਲ ਹੀ ਆਪਾਂ ਸਾਰੀ salwar ਜਿਹੜੀ ਜੜ ਕੇ ਤਿਆਰ ਕਰ ਲੈਣੀ ਆ। ਹੁਣ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਆਪਣਾ ਪੱਲਾ ਨੀਚੇ ਹੈ, ਠੀਕ ਹੈ, ਜਿਵੇਂ ਮੈਂ ਤੁਹਾਨੂੰ ਪਹਿਲਾਂ ਸਮਝਾਇਆ ਸੀ। ਠੀਕ ਹੈ ਜੀ। ਹੁਣ ਆਪਾਂ ਇਸ ਤਰੀਕੇ ਨਾਲ ਕਰਦੇ ਹਾਂ, ਜਿਵੇਂ ਕਿ ਨੀਚੇ ਆਪਣੇ ਪੱਲੇ ਵਾਲੀ lining ਆ ਅਤੇ ਇਹਦੇ ਉੱਪਰ ਹੁਣ ਆਪਾਂ ਕੁੰਦਾ ਰੱਖਾਂਗੇ। ਠੀਕ ਹੈ, ਦੇਖੋ ਇਹਦੇ ਉੱਪਰ ਆਪਾਂ ਇਹ ਕੁੰਦਾ ਰੱਖ ਲਿਆ। ਠੀਕ ਹੈ ਜੀ। ਅਤੇ ਜੋ ਕੁੰਦੇ ਵਾਲੀ lining ਆ ਉਹ ਹੁਣ ਆਪਾਂ ਇਹਦੇ ਨੀਚੇ ਰੱਖਾਂਗੇ। ਹਾਂ ਦੇਖੋ, ਤੁਸੀਂ ਦੇਖ ਸਕਦੇ ਹੋ ਕੁੰਦੇ ਵਾਲੀ lining ਆਪਾਂ ਨੀਚੇ ਰੱਖ ਲਈ ਆ। ਆਹ ਹੋ ਗਈਆਂ ਆਪਣੀਆਂ ਦੋਨੋਂ ਲਾਈਨਿੰਗਾਂ, ਕੁੰਦੀ ਵਾਲੀ ਅਤੇ ਪੱਲੇ ਵਾਲੀ। ਠੀਕ ਹੈ ਜੀ। ਫਿਰ ਹੋ ਗਿਆ ਆਪਣਾ ਪੱਲਾ, ਫਿਰ ਉਸ ਤੋਂ ਬਾਅਦ ਆਪਣਾ ਕੁੰਦਾ। ਠੀਕ ਹੈ ਜੀ। ਮਤਲਬ ਤੁਸੀਂ ਇਸ ਚੀਜ਼ ਦਾ ਧਿਆਨ ਰੱਖਣਾ ਕਿ ਜੋ ਇਹ ਆਪਣਾ ਮੇਨ ਕੱਪੜਾ ਹੁੰਦਾ, ਮੇਨ ਫੈਬਰਿਕ, ਠੀਕ ਹੈ ਜੀ, ਇਹਨਾਂ ਦੋਨਾਂ ਨੂੰ ਤੁਸੀਂ ਜੁਆਇੰਟ ਕਰਕੇ ਰੱਖਣਾ ਅਤੇ ਜੋ ਲਾਈਨਿੰਗਾਂ ਨੇ ਇਹਨਾਂ ਦੋਨਾਂ ਨੂੰ ਐਵੇਂ ਜੁਆਇੰਟ ਰੱਖਣਾ। ਠੀਕ ਹੈ ਜੀ। ਇਹਦੀ ਵੀ ਠੀਕ ਉਸੇ ਤਰੀਕੇ ਨਾਲ ਆਪਾਂ ਸਿਲਾਈ ਲਗਾ ਦੇਣੀ ਹੈ। ਹਾਂ ਦੇਖੋ, ਹੁਣ ਇੱਧਰਲੀ ਸਾਈਡ ਆਪਾਂ ਇਹਨੂੰ ਫੋਲਡ ਕਰ ਲੈਣਾ lining ਨੂੰ, ਅਤੇ ਇਹਦੇ ਉੱਪਰ ਆਪਣਾ ਇਹ ਆ ਉੱਪਰਲਾ ਕੱਪੜਾ ਆ ਜਾਣਾ। ਹਾਂ ਦੇਖੋ ਜੀ, ਇਹ ਵੀ ਆਪਣਾ ਬਣ ਕੇ ਰੈਡੀ ਹੋ ਗਿਆ ਵਾ। ਅਤੇ ਹੁਣ ਤੁਸੀਂ ਆਹ ਦੇਖੋ, ਜਿੱਥੋਂ ਆਪਾਂ ਆਸਣ ਜੋੜਨਾ ਵਾ, ਠੀਕ ਹੈ ਜੀ, ਆਸਣ ਕਿੱਦਾਂ ਜੋੜਨਾ, ਕਿਉਂਕਿ ਆਹ ਵੀ ਆਸਣ ਦੇ ਨਾਲ ਆਪਣੀ lining ਲੱਗੀ ਹੋਈ ਹੈ। ਠੀਕ ਹੈ ਜੀ। ਅਤੇ ਜੋ ਉੱਪਰਲਾ ਆਪਣਾ ਆਸਣ ਹੈ ਇਹਦੇ ਨਾਲ ਵੀ lining ਲੱਗੀ ਹੋਈ ਹੈ। ਹਾਂਜੀ ਦੇਖੋ, ਇਹ ਹੁਣ ਆਪਾਂ ਆਸਣ ਜੁਆਇੰਟ ਕਰਨਾ, ਇਹ ਕਿੱਦਾਂ ਕਰਨਾ ਵਾ। ਠੀਕ ਹੈ ਜੀ। ਆਹ ਦੇਖੋ, ਕਿਉਂਕਿ ਹੁਣ ਆਪਣੀ ਇਹ lining ਜਿਹੜੀ ਅਟੈਚ ਹੋਈ ਹੋਈ ਹੈ ਨਾਲ, ਇਹਨੂੰ ਆਪਾਂ ਇਸ ਤਰੀਕੇ ਨਾਲ ਕਰ ਲੈਣਾ। ਠੀਕ ਹੈ, ਸੈੱਟ। ਅਤੇ ਉਸ ਤੋਂ ਬਾਅਦ ਆਪਣਾ ਇਹ ਨੀਚੇ ਵਾਲਾ ਆ ਗਿਆ ਜੀ। ਠੀਕ ਹੈ ਜੀ, ਇੱਦਾਂ ਹੋ ਗਈਆਂ। ਤਾਂ ਜਿਹੜੀ ਇਹ lining ਆ ਇਹਨੂੰ ਹੁਣ ਆਪਾਂ ਇਸ ਤਰੀਕੇ ਨਾਲ ਮੋੜ ਕੇ ਸਟਿਚ ਕਰਨਾ। ਦੇਖੋ, ਇਹ lining ਆਪਣੀ ਇੱਦਾਂ ਪਈ ਆ ਅਤੇ ਇਹਨੂੰ ਇਸ ਤਰੀਕੇ ਨਾਲ ਇੱਦਾਂ ਮੋੜ ਕੇ ਇਹਦੇ ਉੱਪਰ ਇਸ ਤਰੀਕੇ ਨਾਲ ਰੱਖ ਲੈਣਾ ਵਾ। ਠੀਕ ਹੈ ਜੀ। ਇਸ ਤਰੀਕੇ ਨਾਲ ਇਹਨੂੰ ਇੱਦਾਂ ਮੋੜ ਕੇ ਰੱਖ ਲੈਣਾ। ਤਾਂ ਜੋ ਆਪਣਾ ਇਹ ਮੇਨ ਫੈਬਰਿਕ ਹੈ ਨੀਚੇ ਆ ਗਿਆ ਅਤੇ ਜੋ ਆਪਣੀ lining ਨੇ ਇਹ ਦੋਨੋਂ ਉੱਪਰ ਆ ਗਈਆਂ। ਠੀਕ ਹੈ ਜੀ। ਬਸ ਇਹਦੇ 'ਤੇ ਹੁਣ ਆਪਾਂ ਸਿਲਾਈ ਲਗਾ ਦੇਣੀ ਆ। ਇਸੇ ਤਰੀਕੇ ਨਾਲ ਹੀ ਆਪਾਂ ਦੂਸਰੀ ਸਾਈਡ ਤੋਂ ਕਰਨਾ।
ਆਹ ਦੇਖੋ, ਠੀਕ ਹੈ ਜੀ, ਇਹ ਹੋ ਗਈ ਆਪਣੀ ਆਸਣ ਵਾਲੀ ਸਿਲਾਈ। ਠੀਕ ਹੈ ਜੀ, ਇਹ ਆਪਾਂ ਇਸ ਤਰੀਕੇ ਨਾਲ ਲਗਾਉਣੀ ਆ। ਦੇਖੋ ਜੀ, ਦੋਨੋਂ ਸਾਈਡ ਤੋਂ ਆਪਾਂ ਸਟਿਚ ਕਰ ਲਿਆ। ਠੀਕ ਹੈ ਜੀ। ਆਹ ਦੇਖੋ, ਆਪਣੀ ਸਾਰੀ salwar ਤੇ ਸਾਰੀਆਂ ਸੀਣਾਂ ਜਿੰਨੀਆਂ ਵੀ ਆਪਾਂ ਸਿਲਾਈਆਂ ਲਗਾਈਆਂ ਨੇ, ਠੀਕ ਹੈ ਜੀ, ਸਾਰੀਆਂ ਇਸੇ ਤਰੀਕੇ ਨਾਲ ਆਈਆਂ ਨੇ। ਜਿਸ ਤਰ੍ਹਾਂ ਸਿੱਧੀ ਸਾਈਡ ਤੋਂ ਆ, ਉਸੇ ਤਰ੍ਹਾਂ ਹੀ ਆਪਣੀ ਪੁੱਠੀ ਸਾਈਡ ਤੋਂ, ਠੀਕ ਹੈ ਜੀ, ਉਲਟੀ ਸਾਈਡ ਤੋਂ। ਠੀਕ ਹੈ ਜੀ। ਹਾਂਜੀ, ਅਗਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਠੀਕ ਹੈ ਜੀ, ਸ਼ੇਅਰ ਕਰਿਓ ਤੇ ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਸਾਡੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। Thank you for watching.